ਸਬ ਡਿਵੀਜ਼ਨ ਜੈਤੋ 'ਚ ਪ੍ਰਸ਼ਾਸਨ ਦੇ ਸਿਹਤ ਸਹੂਲਤਾਂ ਦੇ ਦਾਅਵਿਆਂ ਦੀ ਪੋਲ ਖੁੱਲਦੀ ਨਜ਼ਰ ਆਈ ਹੈ। ਦਰਅਸਲ ਇਸ ਇਲਾਕੇ 'ਚ 40-45 ਪਿੰਡਾਂ ਨੂੰ ਇੱਕੋ ਹਸਪਤਾਲ ਲੱਗਦਾ ਹੈ ਤੇ ਇਸ ਹਸਪਤਾਲ 'ਚ 30 ਬੈੱਡ ਹੋਣ ਕਰਕੇ ਮਰੀਜ਼ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਇੰਨਾ ਹੀ ਨਹੀਂ, ਹਸਪਤਾਲ 'ਚ ਮਰੀਜ਼ਾਂ ਦੇ ਇਲਾਜ ਲਈ ਕੇਵਲ ਇੱਕੋ ਡਾਕਟਰ ਮੌਜੂਦ ਹੈ। ਮਰੀਜ਼ਾਂ ਦਾ ਕਹਿਣਾ ਹੈ ਕਿ ਭੀੜ ਜ਼ਿਆਦਾ ਹੋਣ ਕਰਕੇ ਡਾਕਟਰ ਉਹਨਾਂ ਦਾ ਚੰਗੀ ਤਰ੍ਹਾਂ ਇਲਾਜ ਨਹੀਂ ਕਰ ਪਾਉਂਦੇ।
ਡਾਕਟਰ ਵਿੰਦਰ ਜੀ ਅੱਜ ਛੁੱਟੀ ਤੇ ਹੈ ਜੀ। ਡਾਕਟਰ ਡੋਲੀ ਹੈ ਇਕੱਲੇ। ਪੇਸ਼ੈਂਟ ਦਾ ਰਸ਼ ਬਹੁਤ ਜ਼ਿਆਦਾ ਹੈ, ਉਹ ਤਾਂ ਆਪਦਾ ਸੁਬਾਹ ਦੇ ਵਿਚਾਰੇ ਦੇਖੀ ਜਾ ਰਹੇ ਹੈ, ਪਰ ਰਸ਼ ਬਹੁਤ ਹੋਣ ਜ਼ਿਆਦਾ ਕਰਕੇ ਐਕਚੁਅਲੀ ਤਾਂ ਗੱਲ ਹੈ ਕਿ ਡਾਕਟਰਾਂ ਦੀ ਘਾਟ ਹੈ, ਡਾਕਟਰ ਜ਼ਿਆਦਾ ਚਾਹੀਦੇ ਹੈ, ਪੇਸ਼ੈਂਟ ਜ਼ਿਆਦਾ ਹੈ।
ਜੈਤੋ 'ਚ ਬਹੁਤ ਪਛੜੇ, ਪਹਿਲੇ ਦਿਨ ਤੋਂ ਹੀ ਇਹੀ ਗੱਲ ਹੈ ਵੀ 20-20, 2-2 ਘੰਟੇ, 3-3 ਘੰਟੇ ਵੇਟ ਕਰਨਾ, ਜਿਹੜੇ ਇੱਕ ਮਰੀਜ਼ ਹੈ ਉਹਨੂੰ ਕਿੰਨਾ ਖੜਨਾ ਮੁਸ਼ਕਲ ਹੈ ਕਿੰਨਾ। ਫਿਰ ਪਹਿਲਾਂ ਸੁਬਾਹ ਆਉਂਦੇ ਆ 10 ਵਜੇ ਪਰਚੀ ਕਟਾਓ ਕਿਤੇ ਵਿੱਚ, ਹੁਣ ਪਹਿਲਾਂ ਪਰਚੀਆਂ ਬੰਦ ਕਰਤੀਆਂ ਜੀ 2 ਘੰਟੇ, 11 ਵਜੇ ਦੀਆਂ ਪਰਚੀਆਂ ਕੱਟਣੀਆਂ ਬੰਦ ਕਰਤੀਆਂ। ਉਦੋਂ ਬਾਅਦ ਅਸੀਂ ਸਾਈਡ ਤੇ ਹੋਏ ਮਾੜੇ ਜਿਹੇ ਤੇ ਹੋਰ ਕੱਟੀਆਂ ਵੀ ਗਈਆਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਏ ਨੂੰ?
ਸਾਨੂੰ ਵੈਸੇ ਆਇਆ ਜੀ, ਮੈਂ 11 ਵਜੇ ਦਾ ਆਇਆ ਜੀ।
11 ਵਜੇ ਆਏ। ਹਾਂ। ਹੁਣ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਚਾਹੁੰਦੇ ਹਾਂ ਵੀ ਇੱਥੇ ਜਿੰਨੀ ਲੋੜ ਮੁਤਾਬਕ ਡਾਕਟਰ ਲੱਗਣੇ ਚਾਹੀਦੇ ਆ, ਮਰੀਜ਼ਾਂ ਨੂੰ ਅਟੈਂਡ ਕਰਨ, ਸਾਰੇ ਉਹਨੂੰ ਵੇਖਣ, ਆਪਦਾ ਚੈੱਕਅਪ ਕਰਨ ਸਾਰਾ ਕੁਝ। ਹੁਣ ਫਾਹਾ ਹੀ ਵੱਢੀ ਦਾ, ਉਹ ਜਿਹਾ ਚੈੱਕਅਪ ਨਹੀਂ ਹੁੰਦਾ ਇੰਨੇ ਰਸ਼ 'ਚ।
ਤੇ 2 ਘੰਟੇ ਆਇਆਂ ਨੂੰ ਹੋ ਗਏ ਤੇ 2 घंटे और लग जाएंगे। ਤੇ ਉਰੇ ਡਾਕਟਰ एक हैगा ਵਰਿੰਦਰ, ਉਹ ਅੱਜ ਛੁੱਟੀ ਪੇ ਹੈ, ਮੈਡਮ ਹੈਗੀ ਕੱਲੀ, ਤੇ ਡਾਕਟਰਾਂ ਕੀ ਇੱਥੇ ਘਾਟ ਹੀ ਘਾਟ ਹੈ।
ਜੀ, ਹੁਣ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਵੀ ਡਾਕਟਰ होने चाहिए हमारे अस्पताल में।
ਦੂਜੇ ਪਾਸੇ ਹਸਪਤਾਲ 'ਚ ਮੌਜੂਦ ਡਾਕਟਰ ਡੋਲੀ ਦਾ ਕਹਿਣਾ ਹੈ ਕਿ ਹਸਪਤਾਲ ਦੇ ਸੀਨੀਅਰ ਡਾਕਟਰ ਛੁੱਟੀ ਤੇ ਨੇ ਤੇ ਇੱਕ ਡਾਕਟਰ ਦੀ ਬਦਲੀ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਵਿਭਾਗ ਨੂੰ ਚਿੱਠੀ ਲਿਖ ਕੇ ਇਸ ਸਮੱਸਿਆ ਦੇ ਹੱਲ ਲਈ ਅਪੀਲ ਕੀਤੀ ਹੈ।
ਹਾਂਜੀ, ਜਿਸ ਹਿਸਾਬ ਨਾਲ ਜਿੱਦਾਂ ਕਿ ਇਹ ਹਸਪੀਟਲ ਇੱਕ CHC ਹੈਗੀ ਹੈ, CHC hospital ਹੈ, ਉਸ ਹਿਸਾਬ ਨਾਲ ਇਹਦੇ ਵਿੱਚ 30 ਬੈੱਡਸ ਹੈ ਆਪਣੇ ਕੋਲੇ ਤੇ 40-45 ਪਿੰਡ ਲੱਗਦੇ ਆ ਇਸ ਨੂੰ ਐਂਡ 50,000 ਤੱਕ ਦੀ ਪੋਪੂਲੇਸ਼ਨ ਨੂੰ ਕਵਰ ਕਰਦਾ ਹੈ ਏਰੀਆ। ਤੇ ਰੋਜ਼ ਦੇ ਇੱਥੇ 400-500 ਤੱਕ ਮਰੀਜ਼ ਸਾਡੇ ਕੋਲ ਆਉਂਦੇ ਹੈ, ਪਰ ਉਸ ਹਿਸਾਬ ਨਾਲ ਇੱਥੇ ਡਾਕਟਰਸ ਬਹੁਤ ਘੱਟ ਹੈ। ਇਸ ਟਾਈਮ ਤੇ ਮੈਂ ਇਕੱਲੀ ਸਿਰਫ ਇੱਥੇ ਡਿਊਟੀ ਕਰ ਰਹੀ ਹਾਂ। ਇੱਕ ਜਿਹੜੇ ਸਾਡੇ ਸੀਨੀਅਰ ਡਾਕਟਰ ਹੈ, ਉਹ ਵੀ ਛੁੱਟੀ ਤੇ ਚੱਲ ਰਹੇ ਆ 15 ਦਿਨ ਦੀ। ਜਿਹੜੇ ਡਾਕਟਰ ਰਾਜਵੀਰ ਸੀ, ਉਹਨਾਂ ਦੀ ਵੀ ਇੱਥੋਂ ਟਰਾਂਸਫਰ ਹੋ ਗਈ ਹੈ। ਤਾਂ ਹੁਣ ਅਸੀਂ ਇੱਕ ਡਾਕਟਰ ਹੀ ਇੱਥੇ ਸਾਰਾ ਟਰੀਟਮੈਂਟ ਕਰਦਾ ਪਿਆ ਹੈ। ਤੇ ਬਾਕੀ ਅਸੀਂ ਹਾਇਰ ਅਥਾਰਟੀਜ਼ ਨੂੰ ਲਿਖ ਕੇ ਭੇਜਿਆ ਹੈ, ਉਹਨਾਂ ਨੇ ਉਹ ਹੈਲਪ ਕਰਦੇ ਪਏ ਹੈ ਤੇ ਉਹਨਾਂ ਨੂੰ ਬਾਕੀ ਦੇਖਦੇ ਹਾਂ ਕਿ ਉਹ ਹੋਰ ਕੀ ਸਹਾਇਤਾ ਕਰ ਸਕਦੇ ਆ ਸਾਡੀ। ਹਾਂਜੀ।
ਫਿਲਹਾਲ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਹਸਪਤਾਲ ਦੀਆਂ ਇਹਨਾਂ ਕਮੀਆਂ ਨੂੰ ਕਦੋਂ ਤੱਕ ਦੂਰ ਕਰਦਾ ਹੈ ਤੇ ਲੋਕਾਂ ਨੂੰ ਹੋਰ ਕਿੰਨਾ ਚਿਰ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਜੈਤੋ ਤੋਂ ਵਿਪਨ ਗੋਇਲ ਦੇ ਨਾਲ ਨਿਊਜ਼ ਡੈਸਕ ਤੋਂ ਜਸਪ੍ਰੀਤ ਸਿੰਘ, ਫਾਸਟ ਵੇ ਨਿਊਜ਼।